ਰੈਡੀ। ਉਸ ਰਾਤ ਮੈਨੂੰ ਨੀਂਦ ਨਹੀਂ ਸੀ ਆ ਰਹੀ ਡੰਡੀ। ਬੱਸ ਐਵੇਂ ਹੀ ਮੰਜੇ ਉੱਤੇ ਪਈ ਸੱਜੇ-ਖੱਬੇ ਪਾਸੇ ਜਿਹੇ ਮਾਰੀ ਜਾ ਰਹੀ ਸਾਂ ਡੰਡੀ। ਸੋਚ ਰਹੀ ਸਾਂ, ਭਲਾ ਇਹ ਜਾਏ-ਖਾਣੇ ਦੀ ਨੀਂਦ ਵੀ ਕੀ ਬਲਾ ਹੈ? ਦਿਮਾਗ਼ ਉੱਤੇ ਪੂਰਾ ਜ਼ੋਰ ਪਾ ਕੇ ਸੋਚਿਆ, ਭਲਾ ਨੀਂਦ ਦੇ ਮਾਇਨੇ ਕੀ ਹਨ? ਤਾਂ ਅੰਦਰਲੀ ਸੂਖਮ ਸੂਝ ਦੀ ਚਾਨਣ ਛਿੱਟ ਰਾਹੀਂ ਗਿਆਨ ਹੋਇਆ ਕਿ ਨੀਂਦ ਦੇ ਮਾਇਨੇ ਤਾਂ ਹਰੇਕ ਵਰਗ ਵਾਸਤੇ ਵੱਖੋ-ਵੱਖਰੇ ਹਨ ਡੰਡੀ। ਨਿੱਕੇ ਬਾਲਾਂ ਨੂੰ ਨੀਂਦ ਦਾ ਮਾਂ ਜਿੰਨਾ ਅਸਰ ਹੁੰਦੈ। ਜਦੋਂ ਨੀਂਦ ਆਉਂਦੀ ਹੋਵੇ ਤਾਂ ਛੋਟੇ ਬਾਲ ਉੱਚੀ-ਉੱਚੀ ਰੋ ਕੇ ਮਾਂ ਨੂੰ ਸੁਚੇਤ ਕਰ ਦਿੰਦੇ ਹਨ ਕਿ ਹੁਣ ਉਹਨਾਂ ਨੂੰ ਨੀਂਦ ਘੇਰਾ ਪਾ ਰਹੀ ਹੈ ਡੰਡੀ। ਹੱਥਲਾ ਕੰਮ ਵਿੱਚੇ ਛੱਡ ਕੇ ਮਾਂ ਰੋਂਦੇ ਬੱਚੇ ਨੂੰ ਛਾਤੀ ਨਾਲ ਲਾ ਲੈਂਦੀ ਹੈ ਅਤੇ ਫਿਰ ਦੁੱਧ ਚੁੰਘਦੇ-ਚੁੰਘਦੇ ਬਾਲ ਝੱਟ ਹੀ ਸੌਂ ਜਾਂਦੇ ਹਨ ਡੰਡੀ। ਨੌਜਵਾਨਾਂ ਵਾਸਤੇ ਨੀਂਦ ਮਹਿਬੂਬਾ ਵਾਂਗ ਹੁੰਦੀ ਹੈ, ਪਰ ਬੁੱਢਿਆਂ-ਠੇਰਿਆਂ ਵਾਸਤੇ ਨੀਂਦ ਸੱਜਰੇ ਸ਼ਰੀਕ ਵਰਗੀ ਹੁੰਦੀ ਹੈ ਡੰਡੀ। ਬੱਚੇ ਨੂੰ ਮਿੱਠੀਆਂ-ਮਿੱਠੀਆਂ ਲੋਰੀਆਂ ਦਿੰਦੀ ਮਾਂ ਉਸ ਨੂੰ ਨੀਂਦਰਾਈ ਅਵਸਥਾ ਵਿੱਚ ਪੰਘੂੜੇ ਵਿੱਚ ਪਾਉਂਦੀ ਹੋਈ ਆਪ ਘਰ ਦੇ ਕਈ ਕੰਮ-ਧੰਦੇ ਨਿਬੇੜਨ ਦੀ ਤਾਕ ਵਿੱਚ ਹੁੰਦੀ ਹੈ। ਬੇਫ਼ਿਕਰੀ ਦੇ ਆਲਮ ਵਿੱਚ ਵਿਚਰ ਰਹੇ ਨੌਜਵਾਨਾਂ ਦੀ ਨੀਂਦ ਅੱਲ੍ਹੜ ਮਹਿਬੂਬਾ ਵਾਂਗ ਅਤਿ ਪਿਆਰੀ ਹੁੰਦੀ ਹੈ। ਉਹਨਾਂ ਨੇ ਤਾਂ ਨੀਂਦਰ ਰਾਣੀ ਦੀ ਕਲਾਈ ਘੁੱਟ ਕੇ ਫੜੀ ਹੁੰਦੀ ਹੈ ਅਤੇ ਛੇਤੀ ਕਿਤੇ ਛੱਡਣ ਨੂੰ ਤਿਆਰ ਨਹੀਂ ਹੁੰਦੇ, ਭਾਵੇਂ ਰੈਡੀ ਘਿਓ ਦੇ ਘੜੇ ਕਿਉਂ ਨਾ ਰੁੜ੍ਹ ਜਾਣ, ਪਰ ਬੁੱਢਿਆਂ ਨੂੰ ਨੀਂਦ ਘਾਤ ਲਾ ਕੇ ਬੈਠੇ ਦੁਸ਼ਮਣ ਵਾਂਗ ਟੱਕਰਦੀ ਹੈ ਡੰਡੀ। ਹਰ ਸਮੇਂ ਦੋ ਹੱਥ ਕਰਨ ਨੂੰ ਤਿਆਰ-ਬਰ-ਤਿਆਰ। ਅੱਵਲ ਤਾਂ ਉਹਨਾਂ ਨੂੰ ਨੀਂਦ ਆਉਂਦੀ ਹੀ ਨਹੀਂ, ਜੇ ਆ ਵੀ ਜਾਵੇ ਤਾਂ ਪੂਰੀ ਰਾਤ ਦੌਰਾਨ ਕਈ ਵਾਰ ਵਿਚਾਰਿਆਂ ਨੂੰ ਚੋਰ ਝਕਾਨੀ ਦਿੰਦੀ ਰਹਿੰਦੀ ਹੈ। ਡੰਡੀ। ਬਿਹਰੋਂ ਦੇ ਮਾਰੇ ਮੇਰੇ ਵਰਗੇ ਲੋਕਾਂ ਨਾਲ ਵੀ ਨੀਂਦ ਆਮ ਤੌਰ ਉੱਤੇ ਰੁੱਸੀ ਹੀ ਰਹਿੰਦੀ ਹੈ। ਡੰਡੀ। ਓ ਲੈ ਬਈ, ਸੌਰੀ, ਮੈਂ ਵੀ ਕਿਹੜੀਆਂ ਗੱਲਾਂ ਵਿੱਚ ਪੈ ਗਈ। ਮੈਂ ਤਾਂ ਆਪਣੀ ਹੀ ਗੱਲ ਦੱਸ ਰਹੀ ਸਾਂ ਕਿ ਉਸ ਰਾਤ ਮੇਰਾ ਵੀ ਨੀਂਦ ਨਾ ਆਉਣ ਕਰਕੇ ਬੁਰਾ ਹਾਲ ਸੀ। ਡੰਡੀ। ਆਰਮੀ ਵਿੰਗ ਵਿੱਚ ਦੇਸ਼ ਦੀ ਸੁਰੱਖਿਆ ਡਿਊਟੀ ਨਿਭਾ ਰਹੇ ਪਤੀ ਦੀ ਯਾਦ ਨੀਂਦ ਆਉਣ ਵਿੱਚ ਵਿਘਨ ਪਾ ਰਹੀ ਸੀ ਅਤੇ ਲੱਖਾਂ ਤਰਲੇ ਕਰਨ ਦੇ ਬਾਵਜੂਦ ਵੀ ਨੀਂਦ ਰੁੱਸੇ ਹੋਏ ਬੱਚੇ ਵਾਂਗ ਮਿੰਨਤਾਂ ਕਰ ਰਹੇ ਨੈਣਾਂ ਤੋਂ ਦੂਰ-ਦੂਰ ਭੱਜ ਰਹੀ ਸੀ। ਡੰਡੀ। ਹੰਭ ਹਾਰ ਕੇ ਵਿਚਾਰੇ ਮਨ ਨੇ ਪੁਰਾਣੀਆਂ ਯਾਦਾਂ ਦੀ ਪੋਟਲੀ ਖੋਲ੍ਹ ਲਈ। ਡੰਡੀ। ਕਿਵੇਂ ਪਿਤਾ ਜੀ ਦੇ ਇੱਕ ਦੋਸਤ ਨੇ ਸਾਨੂੰ ਮੇਰੇ ਰਿਸ਼ਤੇ ਦੀ ਦੱਸ ਪਾਈ ਸੀ ਅਤੇ ਕਿਵੇਂ ਇਸ ਘਰ ਨਾਲ ਮੇਰੇ ਸੰਜੋਗ ਜੁੜੇ ਸਨ। ਡੰਡੀ। ਵਿਚੋਲੇ ਨੂੰ ਨਾਲ ਲੈ ਕੇ ਮੈਨੂੰ ਵੇਖਣ ਆਏ ਮੇਰੇ ਹਸਬੈਂਡ ਨੂੰ ਜਦੋਂ ਪਿਤਾ ਜੀ ਨੇ ਆਪਣੀ ਕੋਈ ਡਿਮਾਂਡ, ਮੰਗ ਦੱਸਣ ਲਈ ਕਿਹਾ ਤਾਂ ਉਹਨਾਂ ਨੇ ਅੱਗੋਂ ਹੱਥ ਜੋੜ ਕੇ ਕਿਹਾ ਸੀ, ਜੀ ਮੇਰੀ ਮੰਗ ਜ਼ਰਾ ਕੁ ਵੱਡੀ ਏ, ਜੇ ਪੂਰੀ ਹੋ ਜਾਵੇ।